ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Deol Punjabi boutique ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਭੈਣਾਂ ਲਈ ਬਹੁਤ ਜ਼ਿਆਦਾ ਸੋਹਣੇ ਆਪਾਂ ਸੂਟ ਲੈ ਕੇ ਆਏ ਅੱਜ ਪਿਓਰ ਦੁਪੱਟੇ ਵਾਲੇ। ਦੇਖ ਕੇ ਤੁਹਾਡੀ ਰੂਹ ਖੁਸ਼ ਹੋ ਜੂਗੀ। ਪਹਿਲਾਂ ਕਾਫੀ ਦਿਨ ਪਹਿਲਾਂ ਆਪਾਂ ਸੂਟ ਲਾਏ ਸੀਗੇ, ਉਹ ਵੀ ਆਪਣਾ ਜਿਹੜਾ ਸਾਰਾ ਸੈੱਟ ਸੀਗਾ ਨਾਲ ਦੀ ਨਾਲ ਸੇਲ ਹੋਇਆਗਾ। ਬਹੁਤ ਵਧੀਆ ਆਪਣਾ ਰਿਸਪੌਂਸ ਆ ਰਿਹਾ ਹੈਗਾ। ਭੈਣਾਂ ਦਾ ਆਪਾਂ ਦਿਲ ਤੋਂ ਧੰਨਵਾਦ ਕਰਦੇ ਹਾਂ। ਅੱਜ ਵਾਲੇ ਜਿਹੜੇ ਸੂਟ ਨੇ ਇਹ ਵੀ ਬਹੁਤ ਜ਼ਿਆਦਾ ਵਧੀਆ ਨੇ। ਜਿਹੜੀ ਵੀ ਮੇਰੀ ਭੈਣ ਨੂੰ ਕਲਰ ਡਿਜ਼ਾਈਨ ਪਸੰਦ ਹੋਇਆ, ਕਿਸੇ ਵੀ ਏਜ ਦੀ ਲੇਡੀਜ਼ ਵੀਅਰ ਕਰ ਸਕਦੇ ਨੇ, ਮੰਮੀ, ਆਂਟੀ, ਬੀਬੀ, ਕਿਸੇ ਵੀ ਏਜ ਦੇ। ਜਿੱਦਾਂ ਜਿਹੜੇ ਕਲਰ ਨੇ ਡਾਰਕ ਤੇ ਲਾਈਟ ਨੇ, ਕਿ ਕੋਈ ਵੀ ਕਲਰ ਡਿਜ਼ਾਈਨ ਇਹਨਾਂ ਦੇ ਵਿੱਚੋਂ ਡਿਜ਼ਾਈਨ ਇੱਕ ਲਾਵਾਂਗੇ, ਇੱਕ ਅੱਜ ਲਾਵਾਂਗੇ, ਇੱਕ ਆਪਾਂ ਕੱਲ੍ਹ ਲਾਵਾਂਗੇ, ਦੋ ਡਿਜ਼ਾਈਨ ਇਹਦੇ ਵਿੱਚ ਆਪਣੇ ਕੋਲੇ। ਇਹਨਾਂ ਦੇ ਵਿੱਚ ਅੱਜ ਵਾਲੇ ਡਿਜ਼ਾਈਨ 'ਚ ਤੁਹਾਨੂੰ ਕੋਈ ਵੀ ਕਲਰ ਪਸੰਦ ਆ, ਤੁਸੀਂ ਟੈਨਸ਼ਨ ਫ੍ਰੀ ਆਰਡਰ ਕਰ ਸਕਦੇ ਹੋ। ਫੈਬਰਿਕ ਬਾਰੇ ਨਾ ਸੋਚਿਓ ਵੀ ਕਿੱਦਾਂ ਦਾ ਫੈਬਰਿਕ ਨਿਕਲੂਗਾ, ਆਨਲਾਈਨ ਮੰਗਵਾਉਣਾਗਾ, ਇਹ ਸਾਡੀ ਆਪਦੀ ਜ਼ਿੰਮੇਵਾਰੀ ਹੋਊਗੀ। ਜਿਹੜਾ ਅਸੀਂ ਫੈਬਰਿਕ ਭੇਜਾਂਗੇ ਬਹੁਤ ਜ਼ਿਆਦਾ ਵਧੀਆ ਭੇਜਾਂਗੇ। ਬਾਕੀ ਵੀਡੀਓ ਦੇ ਵਿੱਚ ਆਪਾਂ ਫੁੱਲ ਡਿਟੇਲ ਆ ਜਿਹੜੀ ਦੇ ਦਿੰਦੇ ਹੁੰਦੇ ਆਂਗੇ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਲੈਣੀ ਆ, ਫੈਬਰਿਕ ਬਹੁਤ ਜ਼ਿਆਦਾ ਵਧੀਆ, ਦੁਪੱਟਾ ਜਿਹੜਾ ਪਿਓਰ ਦਾ ਰਹਿਣ ਵਾਲਾ ਗਾ। ਬਿਲਕੁਲ ਨਿਊ ਡਿਜ਼ਾਈਨਿੰਗ ਆਈ ਹੈਗੀ, ਆਪਾਂ ਤੁਹਾਨੂੰ ਸਾਰੀ ਸ਼ੋਅ ਕਰਾਂਗੇ ਵੀ ਕਿੱਦਾਂ ਦੀ ਆ। ਆਲ ਓਵਰ ਸੂਟ ਰਹਿਣ ਵਾਲੇ ਨੇ। ਜਦੋਂ ਇਹ ਸੂਟ ਤੁਹਾਡੇ ਘਰ ਤੱਕ ਤੁਹਾਡੇ ਹੱਥ 'ਚ ਆਊਗਾ ਨਾ, ਦੇਖ ਕੇ ਤੁਹਾਡੀ ਰੂਹ ਖੁਸ਼ ਹੋਊਗੀ। ਇੱਦਾਂ ਨਹੀਂ ਹੈਗਾ ਵੀ ਤੁਹਾਡਾ ਦਿਲ ਦੁਖੀ ਹੋਊਗਾ ਵੀ ਪੈਸੇ ਵੀ ਲਾਤੇ ਤੇ ਸੂਟ ਨਹੀਂ ਵਧੀਆ ਮਿਲਿਆ ਹੈਗਾ। ਜਿਹੜੀਆਂ ਮੇਰੀਆਂ ਭੈਣਾਂ ਨੇ ਸੂਟ ਡਨ ਕਰਨੇ ਨੇ, ਜਲਦੀ ਜਲਦੀ ਵੀਡੀਓ ਦੇਖ ਕੇ ਆਪਣਾ ਆਰਡਰ ਹੈ ਜਿਹੜਾ ਕਨਫਰਮ ਕਰ ਦਿਓ। ਸਕਰੀਨ ਤੇ ਆਪਣਾ ਨੰਬਰ ਹੈ ਜਿਹੜਾ ਲਾਇਆ ਹੁੰਦਾ ਗਾ। ਸਾਰਾ ਤੁਹਾਨੂੰ ਟੈਗ ਵਾਲਾ ਕੱਪੜਾ ਮਿਲਣਾ ਗਾ। ਗਲੈਮੀ ਦੀ ਕਾਟਨ ਰਹਿਣ ਵਾਲੀ ਹੈ, ਨਿਊ ਸਟੱਫ ਆਇਆਗਾ। ਬਿਲਕੁਲ ਡਿਜ਼ਾਈਨ ਨੇ ਜਿਹੜੇ ਹਜੇ ਨਾ ਹੀ ਮਾਰਕੀਟ ਦੇ ਵਿੱਚ ਨਿਊ ਆ ਰਹੇ ਨੇ। ਕਿਸੇ ਕਿਸੇ ਬੁਟੀਕ ਵਾਲੇ ਨੇ ਵੀਡੀਓ ਸ਼ੋਅ ਕੀਤੀ ਹੈਗੀ ਇਹਨਾਂ ਦੀ। ਫਸਟ ਡਿਜ਼ਾਈਨਿੰਗ ਆਪਣੇ ਕੋਲੇ ਆਹ ਵਾਲੀ ਆ ਗਈ, ਘੁਲਵਾਂ ਜਿਹਾ ਜਮੈਂਟਰੀ ਜਿਹਾ ਕਲਰ ਹੈਗਾ, ਚੈੱਕ ਕਰ ਸਕਦੇ ਹੋਗੇ ਤੁਸੀਂ। ਡਿਜ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਆ ਗਈ। ਬਾਕੀ ਮੇਨ ਆ ਗਈ ਇਹਦੇ ਫੈਬਰਿਕ ਦੀ। ਫੈਬਰਿਕ ਆ ਜਿਹੜਾ ਪੂਰਾ ਇੱਕ ਨੰਬਰ ਲੱਗਿਆ ਹੋਇਆ ਹੈਗਾ। ਤੁਸੀਂ ਜਿ ਕੋਈ ਤੁਸੀਂ ਇਹਦੇ ਤੇ ਵਰਕ ਵੀ ਕਰਵਾ ਸਕਦੇ ਹੋ, ਸੂਟ ਤੇ ਵਰਕ ਕੀਤਾ ਹੋਇਆ ਵੀ ਬਹੁਤ ਜ਼ਿਆਦਾ ਵਧੀਆ ਲੱਗੂ। ਜਿੱਦਾਂ ਤੁਸੀਂ ਪੈਚ ਵਰਕ, ਜਿਵੇਂ ਇਹਦੇ ਵਿੱਚ ਪੀਚ ਜ਼ਿਆਦਾ ਆ, ਪੀਚ ਦਾ ਪੈਚ ਵਰਕ ਦੇ ਕੇ ਤੁਸੀਂ ਇਹਨੂੰ ਹਾਈਲਾਈਟ ਕਰਾ ਸਕਦੇ ਹੋ ਵਰਕ ਕਰਵਾ ਕੇ। ਦੁਪੱਟੇ ਨੇ ਜਿਹੜੇ ਇਹਦੇ ਨਾਲ ਵਧੀਆ ਫੁੱਲ ਪਿਓਰ ਦੇ ਲੱਗੇ ਹੋਏ ਨੇ, ਚੈੱਕ ਕਰ ਸਕਦੇ ਹੋ ਦੁਪੱਟੇ ਦਾ ਲੈਂਥ ਪਨਾ। ਇਹਨਾਂ ਦਾ ਸੂਟਾਂ ਦਾ ਅੱਜ ਵਾਲਿਆਂ ਦਾ ਰੇਟ ਇੱਕ ਹਜ਼ਾਰ ਪਝੱਤਰ ਰੁਪਏ ਰਹਿਣ ਵਾਲਾ ਗਾ। ਇਹ ਆਪਾਂ ਤੁਹਾਨੂੰ ਨਾਲ ਹੀ ਦੱਸ ਦਿੰਨੇ ਆਂਗੇ। ਚਾਹੇ ਤੁਸੀਂ ਇਹ ਆਨਲਾਈਨ ਲੈ ਲਿਓ, ਚਾਹੇ ਤੁਸੀਂ ਆਫਲਾਈਨ ਲੈ ਲਿਓ, ਰੇਟ ਤੁਹਾਨੂੰ ਇੱਕ ਹਜ਼ਾਰ ਪਝੱਤਰ ਲੱਗਣਾ। ਸ਼ਿਪਿੰਗ ਚਾਰਜ ਜਿਹੜੇ ਤੁਹਾਡੇ ਐਕਸਟਰਾ ਪੈਣਗੇ ਪੰਜਾਹ ਰੁਪਏ, ਉਹ ਆਪਾਂ ਤੁਹਾਨੂੰ ਦੱਸ ਦਿੰਨੇ ਆਂਗੇ ਵੀ ਸ਼ਿਪਿੰਗ ਚਾਰਜ ਐਕਸਟਰਾ ਪੈਣਗੇ। ਆਫਲਾਈਨ ਤੇ ਆਨਲਾਈਨ ਇਹਨਾਂ ਦਾ ਰੇਟ ਇੱਕ ਹਜ਼ਾਰ ਪਝੱਤਰ ਰੁਪਏ ਹੀ ਲੱਗਣਾ ਗਾ, ਕਿਉਂਕਿ ਇਸ ਟਾਈਮ ਮਾਰਕੀਟ 'ਚ ਇਹਦਾ ਸੂਟ ਦਾ ਰੇਟ ਬਾਰਾਂ ਸੌ ਚੱਲ ਰਿਹਾ ਗਾ। ਅਗਲਾ ਆ ਗਿਆ ਆਪਣੇ ਕੋਲੇ ਗ੍ਰੀਨ ਜਿਹਾ। ਡਿਜ਼ਾਈਨਿੰਗ ਦੇਖੋ ਪਹਿਲਾਂ ਤਾਂ ਤੁਸੀਂ, ਇੱਕ ਤੋਂ ਇੱਕ ਵੱਧ ਸੋਹਣੀ ਆ ਸੂਟਾਂ ਦੀ। ਬਾਕੀ ਆਈ ਆ ਜਿਹੜੀ ਉਹ ਨਿਊ ਆਈ ਆ, ਕਿਸੇ ਦੇ ਤੁਸੀਂ ਹਾਲੇ ਤੱਕ ਵੀਅਰ ਕੀਤੀ ਨਹੀਂ ਹੋਣੀ, ਦੇਖੀ ਨਹੀਂ ਹੋਣੀ। ਜਿਹੜੀ ਡਿਜ਼ਾਈਨਿੰਗ ਆਪਾਂ ਲਾ ਰਹੇ ਹਾਂ ਬਿਲਕੁਲ ਨਿਊ ਆਈ ਹੈਗੀ। ਅਗਲਾ ਕਲਰ ਵੀ ਜਿਹੜਾ ਆਪਣੇ ਕੋਲੇ ਆ ਗਿਆ, ਬਹੁਤ ਪਿਆਰਾ ਜਿਹਾ ਆ ਗਿਆ। ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਨਾ ਇਹਨੂੰ ਗ੍ਰੀਨ ਕਹਿ ਸਕਦੇ ਹੋ, ਨਾ ਇਹਨੂੰ ਯੈਲੋ ਕਹਿ ਸਕਦੇ ਹੋ, ਨਾ ਮਸਟਰਡ ਕਹਿ ਸਕਦੇ ਹੋ। ਬਹੁਤ ਜ਼ਿਆਦਾ ਪਿਆਰਾ ਜਿਹਾ ਮਿੱਠਾ ਜਿਹਾ ਸ਼ੇਡ ਹੈਗਾ। ਸੂਟ ਦੀ ਡਿਜ਼ਾਈਨਿੰਗ ਚੈੱਕ ਕਰਾਉਂਦੇ ਆ ਪਹਿਲਾਂ ਆਪਾਂ ਤੁਹਾਨੂੰ। ਆਹ ਵਾਲੀ ਡਿਜ਼ਾਈਨਿੰਗ ਆ ਗਈ ਸੂਟ ਦੀ। ਸਾਰਾ ਤੁਹਾਨੂੰ ਕੰਨੀ ਤੇ ਟੈਗ ਮਿਲਣਾਗਾ, ਸਾਰਾ ਓਰੀਜਨਲ ਕੱਪੜਾ ਲੱਗਿਆ ਹੋਇਆਗਾ, ਫੈਬਰਿਕ ਲੱਗਿਆ ਹੋਇਆਗਾ। ਆਹ ਵਾਲਾ ਰੱਖਿਆ ਹੋਇਆ ਇਹਦੇ ਨਾਲ ਪਿਓਰ ਦਾ ਦੁਪੱਟਾ। ਨੈਕਸਟ ਕਲਰ ਜਿਹੜਾ ਆਪਣੇ ਕੋਲੇ ਆ ਗਿਆ, ਇਹ ਵੀ ਬਹੁਤ ਜ਼ਿਆਦਾ ਪਿਆਰਾ ਜਿਹਾ ਆ ਗਿਆ। ਸਾਰਿਆਂ ਨਾਲੋਂ ਪਿਆਰਾ ਸ਼ੇਡ ਆਹ ਵਾਲਾ ਗਾ ਜਿਹੜਾ ਮੈਨੂੰ ਲੱਗਿਆ। ਦੇਖ ਸਕਦੇ ਹੋ ਤੁਸੀਂ ਡਿਜ਼ਾਈਨਿੰਗ ਤੇ ਕਲਰ, ਲਾਈਟ ਓਨੀਅਨ ਜਾਂ ਕਹਿ ਸਕਦੇ ਹਾਂ ਸਕਿਨ ਦੇ ਵਿੱਚ ਕਲਰ ਕੰਬੀਨੇਸ਼ਨ ਹੀ ਬਹੁਤ ਜ਼ਿਆਦਾ ਪਿਆਰਾ ਜਿਹਾ ਕੀਤਾ ਹੋਇਆਗਾ। ਦੁਪੱਟਿਆਂ ਦੀ ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ। ਦੁਪੱਟਿਆਂ ਦੀ ਕੁਆਲਿਟੀ ਆ ਜਿਹੜੀ ਬਹੁਤ ਜ਼ਿਆਦਾ ਹਾਈ ਹੈਗੀ। ਤੁਸੀਂ ਕੋਈ ਇੱਦਾਂ ਉਹਨਾਂ ਨੂੰ ਵਰਕ ਦੇ ਕੇ ਕੋਈ ਹਾਈਲਾਈਟ ਵੀ ਕਰਾ ਸਕਦੇ ਹੋ ਸੂਟਾਂ ਨੂੰ, ਕਿਉਂਕਿ ਫੈਬਰਿਕ ਆ ਜਿਹੜਾ ਇਹਨਾਂ ਨੂੰ ਇੱਕ ਨੰਬਰ ਲੱਗਿਆ ਹੋਇਆ, ਬਹੁਤ ਜ਼ਿਆਦਾ ਵਧੀਆ। ਆਹ ਦੁਬਾਰੇ ਆਪਾਂ ਪੀਸ ਤੁਹਾਨੂੰ ਸ਼ੋਅ ਕਰ ਦਿੰਦੇ ਹਾਂ। ਇਹਦੀ ਪਹਿਲਾਂ ਵਿੱਚ ਦੀ ਵੀਡੀਓ ਕੱਟੀ ਗਈ ਸੀਗੀ। ਇਹਦੀ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋਗੇ। ਇਹ ਸੀ ਚਾਰ ਕਲਰ ਜਿਹੜੇ ਆਪਾਂ ਤੁਹਾਨੂੰ ਦਿਖਾਏ ਨੇ। ਆਹ ਵਾਲਾ ਦੁਪੱਟਾ ਇਹਦੇ ਨਾਲ ਰੱਖਿਆ ਹੋਇਆਗਾ। ਇਹਨਾਂ ਦੇ ਵਿੱਚੋਂ ਕੋਈ ਵੀ ਕਲਰ ਡਿਜ਼ਾਈਨ ਕਿਸੇ ਵੀ ਮੇਰੀ ਭੈਣ ਨੂੰ ਪਸੰਦ ਆ, ਦਿੱਤੇ ਹੋਏ ਨੰਬਰ ਤੇ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਕਿਸੇ ਵੀ ਕੋਨੇ ਤੋਂ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ, ਆਪਣੀ ਪਸੰਦੀਦਾ ਸੂਟ ਤਿਆਰ ਕਰਵਾ ਸਕਦੇ ਹੋ। ਪ੍ਰਿੰਟ ਸੂਟ ਵਰਕ ਵਾਲੇ ਕਿਸੇ ਵੀ ਪ੍ਰਕਾਰ ਦੇ ਤੁਸੀਂ ਫੈਬਰਿਕ ਸਾਡੇ ਤੋਂ ਲੈ ਸਕਦੇ ਹੋ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।